ਸੂਬੇਦਾਰ ਭੋਲਾ ਸਿੰਘ ਜੀ, ਹਲਕਾ ਇੰਚਾਰਜ ਬੀਜੇਪੀ, ਜ਼ਿਲ੍ਹਾ ਜਨਰਲ ਸੈਕਟਰੀ ਮਾਨਸਾ। ਅੱਜ ਜਿਹੜੇ ਅਸੀਂ ਇਹ ਕੈਂਪ ਲਾ ਰਹੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ, ਸੈਂਟਰ ਸਰਕਾਰ ਦੀਆਂ ਜੋ ਸਕੀਮਾਂ ਨੇ, ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਵਿਧਾਨ ਸਭਾ ਜਿਹੜੀ ਬੁਢਲਾਡਾ ਦੀ, ਸਾਰੀ ਵਿਧਾਨ ਸਭਾ ਦੇ ਵਿੱਚ ਕੈਂਪ ਲਵਾਏ ਜਾਣਗੇ। ਅੱਜ ਅਸੀਂ ਬੁਢਲਾਡੇ ਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਵੀ ਪੰਜ ਛੇ ਜਗ੍ਹਾ ਇਹ ਕੈਂਪਾਂ ਨੂੰ ਲਗਾਤਾਰ ਅਸੀਂ ਲਵਾਈਏ। ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ, 10-12 ਸਕੀਮਾਂ ਵਧੀਆ ਜਿਹੜੀਆਂ ਲੋਕਾਂ ਦੇ ਲੋਕ ਭਲਾਈ ਹਿੱਤਾਂ 'ਚ ਨੇ, ਉਹ ਅਸੀਂ ਸਕੀਮਾਂ ਮੌਕੇ ਦੇ ਵਿੱਚ ਹੀ ਜਿਹੜਾ ਲੋਕਾਂ ਨੂੰ ਲਾਭ ਉਹਦਾ ਦੇ ਰਹੇ ਹਾਂ। ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ, ਤੁਰਤ ਦੇ ਕਾਰਡ ਕੱਢ ਕੇ ਦਿੱਤੇ ਜਾ ਰਹੇ ਨੇ, ਜੋ ਫਾਰਮ ਭਰਨ ਵਾਲੇ ਫਾਰਮ ਭਰਾਏ ਜਾ ਰਹੇ ਨੇ। ਵਧੀਆ ਸਕੀਮਾਂ, ਲੋਕ ਲਾਹਾ ਲੈ ਰਹੇ ਨੇ, ਲੋਕ ਖੁਸ਼ ਹੈ, ਕਿਉਂਕਿ ਜੋ ਕੁਛ ਇਹੋ ਜਿਹਾ ਤਬਕਾ ਹੈ ਸਾਡੇ ਗਰੀਬ ਭਾਈ ਜਿਹੜੇ ਕਿ ਬਾਜ਼ਾਰ 'ਚ ਨਹੀਂ ਜਾ ਸਕਦੇ ਜਾਂ ਕਾਰਡ ਨਹੀਂ ਬਣਵਾ ਸਕਦੇ ਜਾਂ ਅਨਪੜ੍ਹ ਹੈ ਜਾਂ ਉਹਨਾਂ ਨੂੰ ਪਤਾ ਨਹੀਂ ਹੈ, ਉਹ ਕੀ ਕਰਦੇ ਆ, ਉਹਨਾਂ ਨੂੰ ਅਸੀਂ ਇਹ ਜਿਹੜੀ ਸੁਵਿਧਾ ਦੇ ਰਹੇ ਹਾਂ। ਲੋਕ ਬਹੁਤ ਖੁਸ਼ ਨੇ ਔਰ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਨਾਲ ਜੁੜ ਵੀ ਰਹੇ ਨੇ ਔਰ ਸ਼ੁਕਰਾਨਾ ਕਰ ਰਹੇ ਨੇ। ਧੰਨਵਾਦ।
ਕੀ ਨਾਮ ਹੈ ਅੰਕਲ?
ਮੰਗੇ ਰਾਮ ਜੀ।
ਹਾਂਜੀ, ਇੱਥੇ ਤੁਸੀਂ ਕਾਰਡ ਬਣਵਾਉਣ ਆਏ ਸੀ?
ਹਾਂ, ਕਾਰਡ ਬਣਾ ਲਿਆ, ਸਕੀਮਾਂ ਨਾਲ ਬਣਾਉਣਾ ਆਇਆ। ਬਹੁਤ ਅੱਛੀ ਤਰ੍ਹਾਂ ਬਣਾਇਆ ਹੈ, 5 ਲੱਖ ਵਾਲੀ ਨਾਲ ਇਹਨੇ ਬਣਵਾਇਆ। ਧੰਨਵਾਦ।
ਇਹ ਕੌਣ ਬਣਾ ਰਿਹਾ ਜੀ ਕਾਰਡ?
ਇਹ ਆਪਣੇ ਮੋਦੀ ਸਰਕਾਰ ਬਣਾ ਰਹੀ ਹੈ।
ਤੁਹਾਡਾ ਬਣ ਗਿਆ ਜੀ ਕਾਰਡ?
ਹਾਂ, ਮੈਂ ਬਣ ਗਿਆ ਜੀ।